ਹਰ ਹਾਲ 'ਚ, ਹਰ ਘੜੀ 'ਚ ਮਾਲਕ ਦਾ ਸ਼ੁਕਰ ਮੰਨਿਆ ਕਰੋ। ਉਹਦੇ ਅੱਗੇ ਜਾ ਕੇ ਦੋਵੇਂ ਹੱਥ ਜੋੜ ਕੇ ਸ਼ੁਕਰ ਅਦਾ ਕਰਿਆ ਕਰੋ ਜ਼ਿੰਦਗੀ ਦਾ। ਸਵੇਰੇ ਉੱਠਦੇ ਹੋ ਨਾ ਜਦੋਂ, ਨਵੇਂ ਦਿਨ ਲਈ ਸ਼ੁਕਰ ਕਰੋ, ਰਾਤੀ ਸੌਣ ਤੋਂ ਪਹਿਲੇ ਸ਼ੁਕਰ ਕਰੋ। ਇਨਸਾਨ ਕਦੇ ਨਹੀਂ ਰੱਜਦਾ, ਇਨਸਾਨ ਦੀਆਂ ਮੰਗਾਂ ਕਦੇ ਪੂਰੀਆਂ ਨਹੀਂ ਹੁੰਦੀਆਂ। ਮੈਨੂੰ ਇਹ ਨਹੀਂ ਮਿਲਿਆ, ਮੇਰੇ ਕੋਲ ਇਹ ਨਹੀਂ ਹੈਗਾ, ਰੱਬ ਨੇ ਉਹਨੂੰ ਬੜਾ ਦੇ ਦਿੱਤਾ, ਸਾਨੂੰ ਰੱਬ ਨੇ ਕੋਈ ਦਿੱਤਾ ਨਹੀਂ, ਆਪਾਂ ਰੱਬ ਨੂੰ ਇੰਨਾ ਮੰਨਦੇ ਹਾਂ, ਬਸ ਇਹੋ ਹੀ ਗੱਲਾਂ ਕਰੀਦੀਆਂ। ਇੱਦਾਂ ਕਦੇ ਨਹੀਂ ਕਰਨਾ। ਜੇ ਤੁਹਾਨੂੰ ਅਜੇ ਵੀ ਲੱਗਦਾ ਨਾ ਕਿ ਜਿੰਨਾ ਰੱਬ ਨੇ ਤੁਹਾਨੂੰ ਦਿੱਤਾ ਹੈ ਤੁਹਾਡੇ ਲਈ ਨਹੀਂ ਚੰਗਾ ਹੈਗਾ, ਰੱਬ ਨੇ ਬਹੁਤ ਥੋੜਾ ਦਿੱਤਾ, ਤਾਂ ਇੱਕ ਵਾਰ ਹਸਪਤਾਲ ਦੇ ਬਾਹਰ ਜਾ ਕੇ ਚੱਕਰ ਲਾ ਆਓ। ਜਿਹੜੇ ਮਰਜ਼ੀ ਹਸਪਤਾਲ ਚੱਲ ਜਾਓ, ਹਸਪਤਾਲਾਂ 'ਚ ਜਗ੍ਹਾ ਨਹੀਂ ਹੈਗੀ। ਦੁਨੀਆ ਬਾਹਰ ਬਹਿ ਕੇ ਕੁਰਸੀਆਂ ਤੇ ਲੇਟੀ ਹੋਈ ਆਪਣਾ ਪੇਸ਼ੈਂਟ ਲੈ ਕੇ ਕਿ ਕਦੋਂ ਜਗ੍ਹਾ ਮਿਲੇਗੀ ਅੰਦਰ। ਬਿਮਾਰੀ ਬਹੁਤ ਜ਼ਿਆਦਾ, ਰੋਗ ਬਹੁਤ ਜ਼ਿਆਦਾ, ਫੇਰ ਵੀ ਆਪਾਂ ਕਦੇ ਸ਼ੁਕਰ ਨਹੀਂ ਕਰਨਾ ਮਾਲਕ ਦਾ ਕਿ ਮਾਲਕਾ ਤੂੰ ਸਭ ਤੋਂ ਵੱਡਾ ਦਾਨ ਤੰਦਰੁਸਤੀ ਦਾ ਦਾਨ ਬਖਸ਼ਿਆ। ਦੋਵੇਂ ਹੱਥ ਦਿੱਤੇ ਆ, ਰੋਟੀ ਖਾ ਸਕਦੇ ਆ, ਪੈਰ ਦਿੱਤੇ ਆ, ਚੱਲ ਸਕਦੇ ਆ, ਇੰਨੀ ਹਿੰਮਤ ਬਖਸ਼ੀ ਹੈ, ਕੰਮ ਬਖਸ਼ਿਆ, ਕਿਰਤ ਬਖਸ਼ੀ ਹੈ ਕਿ ਮਿਹਨਤ ਦੀ ਰੋਟੀ ਕਮਾਉਂਦੇ ਪਏ ਰੋਜ਼। ਜਿੰਨਾ ਮਾਲਕ ਨੇ ਦਿੱਤਾ ਉਹਦੇ 'ਚ ਸਬਰ ਵੀ ਕਰਨਾ ਸਿੱਖੋ। ਹਮੇਸ਼ਾ ਸ਼ਿਕਾਇਤਾਂ ਨਹੀਂ ਲਾਈ ਦੀਆਂ ਉਹਦੇ ਅੱਗੇ ਜਾ ਕੇ। ਦੁੱਖ ਬੜੇ ਆ ਦੁਨੀਆ 'ਚ, ਤਕਲੀਫਾਂ ਬੜੀਆਂ ਦੁਨੀਆ 'ਚ, ਇੰਨੇ ਭਿਆਨਕ ਭਿਆਨਕ ਰੋਗ ਹੋ ਗਏ ਅੱਜ ਕੱਲ੍ਹ, ਲੋਕਾਂ ਦੇ ਘਰ ਦਾ ਸਾਰੇ ਦਾ ਸਾਰਾ ਪੈਸਾ ਨਿਕਲ ਜਾਂਦਾ ਬਿਮਾਰੀ 'ਚ। ਰੱਬ ਹੀ ਬਚਾਵੇ, ਕਦੇ ਕਿਸੇ ਨੂੰ ਹਸਪਤਾਲਾਂ ਦੇ ਚੱਕਰ ਨਾ ਲੱਗਣ, ਕਿਸੇ ਦਾ ਕਦੇ ਜੀਵ ਨਾ ਬਿਮਾਰ ਹੋਵੇ ਇੱਥੇ, ਕਦੇ ਕਿਸੇ ਦੇ ਸਿਰ ਤੇ ਬਿਮਾਰੀ ਨਾ ਆਵੇ, ਕੋਈ ਦੁੱਖ ਨਾ ਆਵੇ, ਤਕਲੀਫ ਨਾ ਆਵੇ ਸਰੀਰਕ। ਆਪਾਂ ਤਾਂ ਹਮੇਸ਼ਾ ਅਰਦਾਸ ਇਹੋ ਹੀ ਕਰਦੇ ਹਾਂ ਮਾਲਕ ਦੇ ਅੱਗੇ, ਦੋ ਪੈਸੇ ਘੱਟ ਦਿੱਤੇ ਚੰਗੇ ਐ, ਪਰ ਤੰਦਰੁਸਤੀ ਮਾਲਕਾ ਬਖਸ਼ੀ ਸਾਡੇ ਸਾਰੇ ਘਰ ਪਰਿਵਾਰਾਂ 'ਚ, ਕਦੇ ਵੀ ਬਿਮਾਰੀ ਨਾ ਆਉਣ ਦੇਈ ਕੋਈ ਵੀ। ਹਮੇਸ਼ਾ ਆਪਣੀ ਮਿਹਰ ਕਰੀ, ਚਲਦੇ ਫਿਰਦੇ ਰਹੀਏ। ਤੁਹਾਨੂੰ ਨਹੀਂ ਪਤਾ ਜੇ ਦੁੱਖ ਕੀ ਹੁੰਦੇ ਆ। ਇੱਕ ਚੀਜ਼ ਨਹੀਂ ਮਿਲੀ ਤੇ ਆਪਾਂ ਰੱਬ ਦੇ ਅੱਗੇ ਜਾ ਕੇ ਲੜਨਾ ਸ਼ੁਰੂ ਕਰ ਦਿੰਦੇ, ਸਾਨੂੰ ਇਹ ਨਹੀਂ ਦਿੱਤਾ, ਉਹ ਨਹੀਂ ਦਿੱਤਾ। ਜੋ ਜੋ ਦਿੱਤਾ ਉਹ ਨਹੀਂ ਵੇਖਦੇ। ਚੱਲਿਆ ਫਿਰਦਾ ਸਰੀਰ, ਆਪਣੇ ਹੱਥੀਂ ਰੋਟੀ ਖਾਣ ਦੀ ਕਾਬਲੀਅਤ ਕਿ ਜਿੱਥੇ ਮਰਜ਼ੀ ਜਾ ਸਕਦੇ ਹੋ, ਜਿੱਥੇ ਮਰਜ਼ੀ ਆ ਸਕਦੇ ਹੋ, ਹੱਥ ਪੈਰ ਚੱਲਦੇ ਪਏ, ਸਾਹ ਲੈਂਦੇ, ਅੱਖਾਂ ਹੈਗੀਆਂ। ਦੁਨੀਆ ਦੇਖੋ ਵਿਚਾਰੀ, ਕਿਸੇ ਦੀਆਂ ਅੱਖਾਂ ਨਹੀਂ ਹੈਗੀਆਂ, ਕੋਈ ਬੋਲ ਨਹੀਂ ਸਕਦਾ, ਕੋਈ ਸੁਣ ਨਹੀਂ ਸਕਦਾ, ਕਿਸੇ ਦੀਆਂ ਲੱਤਾਂ ਨਹੀਂ ਹੈਗੀਆਂ, ਕੋਈ ਵਿਚਾਰਾ ਮੰਜੇ ਤੇ ਪਿਆ, ਪਤਾ ਹੀ ਨਹੀਂ ਕਦੋਂ ਉੱਠਣਾ ਉਹਨੇ। ਕਈ ਵਿਚਾਰਿਆਂ ਨੂੰ ਹੋਸ਼ ਨਹੀਂ ਹੈਗੀ, ਵਿਚਾਰੇ ਕੋਮੇ 'ਚ ਹੈਗੇ। ਸੰਸਾਰ ਦੇ ਦੁੱਖ ਦੇਖੋਗੇ ਨਾ ਤੇ ਤੁਹਾਨੂੰ ਆਪਣਾ ਦੁੱਖ ਮਿੱਟੀ ਦੇ ਕਿਣਕੇ ਵਰਗਾ ਲੱਗੇਗਾ ਕਿ ਮੈਂ ਤਾਂ ਐਵੇਂ ਬਸ ਰੱਬ ਦੇ ਅੱਗੇ ਸ਼ਿਕਾਇਤਾਂ ਕਰਨ ਚੱਲ ਜਾਂਦਾ, ਦੁਨੀਆ ਦੁਖੀ ਤੋਂ ਦੁਖੀ ਬੈਠੀ ਹੋਈ ਹੈ, ਸੰਸਾਰ ਤਾਂ ਦੁੱਖਾਂ ਦੇ ਸਮੁੰਦਰ 'ਚ ਭਰਿਆ ਪਿਆ। ਸੋ ਮੇਰੀ ਮਾਂ ਨੇ ਤਾਂ ਮੈਨੂੰ ਇਹੋ ਹੀ ਸਮਝਾਇਆ ਕਿ ਪੁੱਤਰਾ ਜਿਹੜੇ ਮਰਜ਼ੀ ਹਾਲ 'ਚ ਰਹੀਂ, ਕੋਈ ਗੱਲ ਨਹੀਂ, ਸਿਰ ਤੇ ਜੇ ਗਰੀਬੀ ਵੀ ਆ ਜੇ ਨਾ, ਚਾਰ ਪੈਸੇ ਘੱਟ ਵੀ ਹੋਣ ਤੇਰੇ ਜੇਬੇ 'ਚ, ਕੋਈ ਕਰਜ਼ਾ ਨਹੀਂ ਸਿਰ ਤੇ, ਮਾਲਕ ਨੇ ਤੰਦਰੁਸਤੀ ਬਖਸ਼ੀ ਹੈ, ਤੇ ਹਰ ਘੜੀ ਹਰ ਸਾਹ ਦੇ ਨਾਲ ਉਹਦਾ ਸ਼ੁਕਰ ਅਦਾ ਹੀ ਕਰਿਆ ਕਰੀ ਹਮੇਸ਼ਾ।
ਕਦੇ ਵੀ ਰੱਬ ਦੇ ਅੱਗੇ ਜਾ ਕੇ ਸਵਾਲ ਨਹੀਂ ਕਰਨੇ, ਉਹਦੇ ਅੱਗੇ ਜਾ ਕੇ ਸ਼ਿਕਾਇਤਾਂ ਨਹੀਂ ਕਰਨੀਆਂ ਜ਼ਿੰਦਗੀ ਦੀਆਂ, ਕਿਉਂਕਿ ਦੇਖੋ ਸਬਰ ਦਾ ਨਿਚੋੜ ਹੀ ਜ਼ਿੰਦਗੀ ਹੈ। ਤੁਸੀਂ ਅੱਜ ਨਹੀਂ ਸਬਰ ਕਰੋਗੇ, ਇੱਕ ਸਮਾਂ ਐਸਾ ਆਏਗਾ ਤੁਹਾਨੂੰ ਆਪਣੇ ਆਪ ਸਬਰ ਕਰਨਾ ਪਏਗਾ। ਜ਼ਿੰਦਗੀ ਸਿਖਾ ਦਿੰਦੀ ਹੈ ਸਬਰ ਕਰਨਾ। ਬਾਹਰ ਦੁਨੀਆ ਦਾ ਹਾਲ ਦੇਖੋਗੇ ਨਾ, ਤੇ ਜਦੋਂ ਆਪਣੇ ਵੱਲ ਵੇਖੋਗੇ ਕਿ ਹਾਂ ਯਾਰ, ਮੈਂ ਤਾਂ ਦੋ ਰੋਟੀਆਂ ਕਮਾ ਕੇ ਖਾ ਸਕਦਾ ਹਾਂ, ਕਿਸੇ ਵਿਚਾਰੇ ਦੇ ਹੱਥਾਂ 'ਚ ਰੋਟੀ ਨਹੀਂ ਹੈਗੀ, ਕੋਈ ਸਰਦੀਆਂ 'ਚ ਸੜਕਾਂ 'ਤੇ ਸੁੱਤਾ ਹੋਇਆ, ਕਿਸੇ ਕੋਲ ਪੈਸੇ ਨਹੀਂ ਹੈਗੇ ਇਲਾਜ ਕਰਾਉਣ ਦੇ, ਉਹ ਵਿਚਾਰਾ ਬੜੇ ਦੁੱਖ ਹੈਗੇ ਸੰਸਾਰ ਦੇ। ਮੈਂ ਤੇ ਕਹਿੰਦਾ ਕੰਨੀ ਹੱਥ ਲੱਗ ਜਾਂਦੇ ਬੰਦੇ ਦੇ, ਜਦੋਂ ਬੰਦਾ ਹਸਪਤਾਲ ਦੇ ਬਾਹਰੋਂ ਲੰਘਦਾ ਨਾ, ਬੰਦੇ ਦੇ ਦੋਵੇਂ ਕੰਨਾਂ ਤੇ ਹੱਥ ਲੱਗ ਜਾਂਦੇ ਆ ਕਿ ਮਾਲਕਾ ਸ਼ੁਕਰ ਹੈ ਤੇਰਾ, ਤੰਦਰੁਸਤੀ ਬਖਸ਼ ਸਾਰਿਆਂ ਨੂੰ। ਸਾਰਿਆਂ ਦੇ ਘਰਾਂ ਲਈ ਅਰਦਾਸ ਕਰਿਆ ਕਰੋ ਕਿ ਕਿਸੇ ਦੇ ਘਰ ਦਾ ਕੋਈ ਵੀ ਜੀਵ ਬਿਮਾਰ ਨਾ ਪਵੇ, ਇੱਥੇ ਬਿਮਾਰੀ ਨਾ ਆਵੇ ਕਦੇ ਵੀ ਕਿਸੇ ਦੀ ਜ਼ਿੰਦਗੀ 'ਚ। ਬਿਮਾਰੀਆਂ ਬੜੀਆਂ ਭੈੜੀਆਂ ਜੇ। ਮਾਲਕ ਸੁੱਖ ਰੱਖੇ, ਸਾਰੇ ਚਲਦੇ ਫਿਰਦੇ ਹੀ ਰਹਿਣ, ਆਪਣੀ ਮਿਹਨਤ ਕਮਾ ਕੇ ਰੋਟੀ ਖਾਂਦੇ ਰਹਿਣ ਆਪਣੇ ਹੱਥਾਂ ਨਾਲ ਹੀ। ਕਦੇ ਕਿਸੇ ਦੇ ਅੱਗੇ ਜਾ ਕੇ ਝੁਕਣਾ ਨਾ ਪਵੇ, ਕਦੇ ਵੀ ਸਰੀਰ ਇੱਦਾਂ ਨਾ ਰਵੇ ਕਿ ਜਿਹੜਾ ਮੰਜੇ ਤੇ ਹੀ ਪਿਆ ਰਵੇ। ਬਾਬਾ ਜੀ ਸਾਰੇ ਹੀ ਚਲਦੇ ਫਿਰਦੇ ਰਹਿਣ, ਅਰਦਾਸ ਕਰਿਆ ਕਰੋ, ਸਾਰਿਆਂ ਦੇ ਭਲੇ ਦੀ ਅਰਦਾਸ ਕਰਿਆ ਕਰੋ। ਸਰਬੱਤ ਦਾ ਭਲਾ ਮੰਗ ਕੇ ਹੀ ਸੋਣਾ ਰੋਜ਼, ਕਦੇ ਵੀ ਕਿਸੇ ਦਾ ਮਾੜਾ ਨਹੀਂ ਮੰਗਣਾ, ਬੁਰਾ ਨਹੀਂ ਚਿੱਤਣਾ। ਮਾਲਕ ਨੂੰ ਇਹੋ ਹੀ ਕਹਿਣਾ ਕਿ ਮਾਲਕਾ ਤੂੰ ਦੋ ਵਕਤ ਦੀ ਰੋਟੀ ਦੇ ਦਿੰਦੇ ਆ, ਤੂੰ ਮੈਨੂੰ ਚੱਲਦਾ ਫਿਰਦਾ ਸਰੀਰ ਦਿੱਤਾ, ਤੰਦਰੁਸਤੀ ਬਖਸ਼ੀ ਹੈ, ਮੈਂ ਘਰ ਬੈਠਾ ਆਰਾਮ ਨਾਲ, ਕਿਤੇ ਵੀ ਆ ਸਕਦਾ, ਜਾ ਸਕਦਾ, ਦੋ ਅੱਖਾਂ ਦਿੱਤੀਆਂ, ਦੇਖ ਸਕਦਾ, ਬੋਲ ਸਕਦਾ, ਸੁਣ ਸਕਦਾ, ਮੈਂ ਤੇਰਾ ਹਮੇਸ਼ਾ ਸ਼ੁਕਰ ਅਦਾ ਹੀ ਕਰਦਾ। ਸ਼ੁਕਰਾਨਾ ਕਰੋ ਮਾਲਕ ਦਾ, ਹਰ ਘੜੀ ਹਰ ਹਾਲ 'ਚ ਸ਼ੁਕਰਾਨਾ ਕਰੋ। ਬੜਾ ਕੁਝ ਦਿੱਤਾ ਉਹਨੇ ਤੁਹਾਨੂੰ। ਬਾਬਾ ਸੁੱਖ ਰੱਖੇ ਸਾਰਿਆਂ ਦੇ ਘਰ 'ਚ। ਆਪਾਂ ਤਾਂ ਦੋਵੇਂ ਹੱਥ ਜੋੜ ਕੇ ਹਰ ਦਮ ਹੀ ਅਰਦਾਸ ਹੀ ਕਰੀਦੀ ਹੈ ਕਿ ਮਾਲਕਾ ਕਦੇ ਵੀ ਕੋਈ ਬਿਮਾਰ ਨਾ ਪਵੇ ਇੱਥੇ। ਆਪਣੇ ਆਪਣੇ ਘਰਾਂ 'ਚ ਆਪਣੇ ਮਾਂ ਪਿਓ ਦੇ ਕੋਲ ਸੁੱਖ ਸ਼ਾਂਤੀ ਨਾਲ ਰਹਿਣ, ਸਾਰਿਆਂ ਦੇ ਮਾਂ ਪਿਓ ਸੁਖੀ ਵਸਦੇ ਰਹਿਣ, ਕਦੇ ਵੀ ਕਿਸੇ ਦੇ ਮਾਂ ਪਿਓ ਦੇ ਕੋਈ ਦੁੱਖ ਨਾ ਆਵੇ, ਮਾਂ ਪਿਓ ਸਭ ਦੇ ਵਸਦੇ ਰਹਿਣ, ਖੁਸ਼ ਰਹਿਣ। ਆਓ ਅਰਦਾਸ ਕਰੀਏ ਸਾਰਿਆਂ ਦੇ ਭਲੇ ਦੀ ਤੇ ਸ਼ੁਕਰਾਨਾ ਕਰੀਏ ਮਾਲਕ ਦਾ ਕਿ ਮਾਲਕਾ ਤੂੰ ਬਹੁਤ ਦਿੱਤਾ। ਠੀਕ ਹੈ, ਸਾਡੀ ਗਲਤੀ ਹੈ, ਆਪਾਂ ਹਮੇਸ਼ਾ ਤੇਰੇ ਨਾਲ ਗਿਲੇ ਸ਼ਿਕਵੇ ਕਰਦੇ ਰਹੇ ਹਾਂ, ਪਰ ਅੱਜ ਤੋਂ ਬਾਅਦ ਤੇਰੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਗਾ ਮਾਲਕਾ। ਸਾਰਿਆਂ ਦੇ ਘਰ 'ਚ ਤੰਦਰੁਸਤੀ ਬਖਸ਼, ਸਭ ਨੂੰ ਸਦਬੁੱਧੀ ਬਖਸ਼ੀ, ਕਦੇ ਸਾਡੇ ਮਨ 'ਚ ਕਿਸੇ ਪ੍ਰਤੀ ਨਫ਼ਰਤ ਨਾ ਆਵੇ, ਕਦੇ ਆਪਾਂ ਕਿਸੇ ਦੀ ਜ਼ਿੰਦਗੀ ਵੱਲ ਵੇਖ ਕੇ ਆਪਣੀ ਜ਼ਿੰਦਗੀ ਤੇ ਕਮੀਆਂ ਨਾ ਲੱਭੀਏ। ਸਾਰੇ ਆਪਣੇ ਆਪਣੇ ਘਰਾਂ 'ਚ ਖੁਸ਼ ਰਹਿਣ। ਜਿੰਨਾ ਤੂੰ ਦਿੱਤਾ ਮਾਲਕਾ ਸਿਰ ਮੱਥੇ ਆ, ਦੋ ਵਕਤ ਦੀ ਰੋਟੀ ਚਲਾਉਂਦੇ ਆ, ਤੋਂ ਵੱਡੀ ਦਾਤ ਕੋਈ ਨਹੀਂ ਇੱਥੇ। ਤੰਦਰੁਸਤੀ 'ਚ ਚਲਦੇ ਫਿਰਦੇ ਰਹੀਏ, ਬਿਮਾਰੀ ਨਾ ਆਵੇ ਜ਼ਿੰਦਗੀ 'ਚ ਕਦੇ ਵੀ ਕੋਈ, ਇੰਨਾ ਹੀ ਬਹੁਤ ਆ ਮਾਲਕਾ, ਬਹੁਤ ਦਿੱਤਾ ਤੂੰ। ਬਸ ਫੇਰ ਵੇਖਣਾ ਜਦੋਂ ਸਬਰ ਕਰਨਾ ਸਿੱਖ ਜਾਓਗੇ ਨਾ, ਜ਼ਿੰਦਗੀ ਸੌਖੀ ਹੋ ਜਾਏਗੀ ਤੁਹਾਡੀ।